ਉਹ ਜਿੱਥੇ ਹੋਵਣ ਧੀਆਂ ਉੱਥੇ ਟੋਟ ਕੋਈ ਨਾ ਆਵੇ। ਹਰ ਕੋਈ ਮਾਂ ਪਿਓ ਆਪਣੇ ਹੱਥੀਂ ਧੀ ਨੂੰ ਡੋਲੀ ਪਾਵੇ। ਉਹ ਮਾਂ ਦੇ ਵਾਂਗੂ ਕੋਈ ਨਾ ਧੀ ਨੂੰ ਕੋਠੇ ਚੜ੍ਹ ਚੜ੍ਹ ਵੇਖੇ। ਮਾਵਾਂ ਮਗਰੋਂ ਛੁੱਟ ਜਾਂਦੇ ਧੀਆਂ ਦੇ ਲੋਕੋ ਪੇਕੇ। ਪੱਕੀ ਫਸਲ ਤੇ ਗੜੇ ਕਿਉਂ ਪੈਂਦੇ ਓਏ, ਲੋਕੀ ਰੱਬ ਨੂੰ ਮਾੜਾ ਕਹਿੰਦੇ। ਆਪੋ ਆਪਣੀ ਪਈ ਆ ਸਭ ਨੂੰ ਓਏ, ਉਹਦਾ ਬਣਦਾ ਹੱਕ ਨਹੀਂ ਦਿੰਦੇ। ਉਹ ਕੱਚੀ ਹੋਵੇ ਜਾਂ ਪੱਕੀ ਹੋਵੇ ਓਏ, ਆਪੇ ਹੀ ਲੈਂਦਾ ਵੱਢ ਲੋਕੋ। ਜਿੱਦਾਂ ਦੇ ਆਪਾਂ ਹੋ ਗਏ ਓਏ, ਉਦਾਂ ਦਾ ਹੋ ਗਿਆ ਰੱਬ ਲੋਕੋ। ਓਏ ਨਾਨਾ ਨਾਨੀ ਜਿਉਂਦਿਆਂ ਹੁੰਦੀ ਨਾਨਕਿਆਂ ਘਰ ਸਰਦਾਰੀ। ਮਾਮਿਆਂ ਤੇ ਕੋਈ ਮਾਣ ਨਹੀਂ ਹੁੰਦਾ, ਮਿਲਦੇ ਲੋਕਾਂ ਚਾਰੀ। ਹੈ ਮਾਮੀਆਂ ਦੇ ਲਈ ਦੋਹਤੇ ਹੁੰਦੇ ਦੂਰ ਦੀ ਰਿਸ਼ਤੇਦਾਰੀ। ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ। ਉਹ ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ।
ਪਹਿਲਾਂ ਮੋਹ ਦੇ ਰਿਸ਼ਤੇ ਸੀ, ਆ ਗਿਆ ਸਮਾਂ ਕਿਹੋ ਜਿਹਾ ਭੈੜਾ। ਹੁਣ ਮਾਮੇ ਮਾਸੀਆਂ ਦਾ ਛੱਡ ਦੇ ਲੋਕ ਜਾਂਦੇ ਨੇ ਖਹਿੜਾ।
ਅੱਜ ਕੱਲ੍ਹ ਭਤੀਜਿਆਂ ਨੂੰ ਨਾ ਆਵੇ ਭੂਆ ਯਾਦ ਵਿਚਾਰੀ। ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਆਪਣੇ ਲਈ ਮੈਂ ਕੁਝ ਨਹੀਂ ਮੰਗਿਆ, ਸੁੱਖ ਤੁਹਾਡੀ ਮੰਗੀ। ਅੱਜ ਬਣ ਗਏ ਜੇ ਵਹੁਟੀਆਂ ਵਾਲੇ, ਮਾਂ ਨਹੀਂ ਲੱਗਦੀ ਚੰਗੀ। ਆਪਣੇ ਹੱਥਾਂ ਨਾਲ ਮੈਂ ਕੀਤੀ ਸਦਾ ਹੀ ਤੁਹਾਨੂੰ ਛਾਂ, ਵੇ ਮੈਨੂੰ ਕੌਣ ਸਾਂਭੂਗਾ? ਪੁੱਤ
ਪੁੱਛਦੀ ਏ ਤੁਹਾਡੀ ਮਾਂ, ਵੇ ਮੈਨੂੰ ਕੌਣ ਰੱਖੂਗਾ?
ਓਏ ਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੌਹਰਤ ਨੂੰ।
ਉਹ ਸੂਟ ਟਾਕੀਆਂ ਵਾਲੇ ਓਏ ਪਾਉਣੇ ਪੈ ਜਾਣੇ ਔਰਤ ਨੂੰ।
ਵੱਟ ਜਾਣ ਜਦੋਂ ਪਾਸਾ ਰਿਸ਼ਤੇਦਾਰ ਕਰੀਬੀ ਦੇ,
ਉਹ
ਫਿਰ ਔਰਤ ਪਰਖੀ ਜਾਂਦੀ ਆ ਯਾਰੋ ਵਿੱਚ ਗਰੀਬੀ ਦੇ। ਉਹ ਫਿਰ ਔਰਤ
ਪਰਖੀ ਜਾਂਦੀ ਆ ਯਾਰੋ ਵਿੱਚ ਗਰੀਬੀ ਦੇ।
ਚ ਬੁਢਾਪੇ ਲੋੜ ਪੈਂਦੀ ਏ ਪੁੱਤ ਦੇ ਕੰਧੇ ਦੀ। ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜੇ ਬੰਦੇ ਦੀ।